ਤਾਂ ਹੁਣ ਅਸੀਂ ਚੰਡੀਗੜ੍ਹ ਦੇ ਵਿੱਚ ਖੜ੍ਹੇ ਆ। ਤੁਹਾਨੂੰ ਚੰਡੀਗੜ੍ਹ ਬਾਰੇ ਜਾਣਕਾਰੀ ਦੇ ਦਈਏ ਕਿ ਜਿਵੇਂ ਤੁਸੀਂ ਲਾਈਟਾਂ ਦੇ ਉੱਤੇ ਚੌਂਕ ਦੇ ਵਿੱਚ ਕੈਮਰੇ ਲੱਗੇ ਵੇਖ ਰਹੇ ਹੋ, ਤਾਂ ਇਹ ਤੁਹਾਡੇ ਵਾਸਤੇ ਖਾਸ ਜਾਣਕਾਰੀ ਹੈ ਕਿ ਜਦੋਂ ਤੁਸੀਂ ਗੱਡੀ ਲੈ ਕੇ ਚੌਂਕ ਵਿੱਚ ਪਹੁੰਚਦੇ ਹੋ ਤਾਂ ਤੁਹਾਡੀ ਜਿਹੜੀ ਪਲੇਟ ਹੈ ਉਹ ਕੈਮਰਿਆਂ ਵਿੱਚ ਕੈਚ ਹੋ ਜਾਂਦੀ ਹੈ, ਤੁਹਾਡਾ ਬਿਹੇਵੀਅਰ ਕੈਮਰੇ ਵਿੱਚ ਕੈਚ ਹੋ ਜਾਂਦਾ ਹੈ, ਕਿਉਂਕਿ ਕੈਮਰੇ ਬਿਲਕੁਲ ਡਿਜੀਟਲ ਕੈਮਰੇ ਨੇ ਔਰ ਹਰ ਚੌਂਕ ਦੇ ਵਿੱਚ ਲੱਗੇ ਆ ਔਰ ਚੌਂਕ ਤੋਂ ਬਿਨਾਂ ਵੀ ਲੱਗੇ ਆ। ਤਾਂ ਇੱਕ ਤੁਹਾਡੇ ਵਾਸਤੇ ਜਾਣਕਾਰੀ ਹੋਰ ਹੈ ਕਿ ਇਹਨਾਂ ਕੈਮਰਿਆਂ ਵਿੱਚ ਇੱਕ ਦੋ ਕੈਮਰੇ ਇਹਨਾਂ ਰਿਵਰਸ ਲਗਾਏ ਹੁੰਦੇ ਆ ਪਿਛਲੀ ਸਾਈਡ ਤੋਂ। ਕਈ ਵਾਰ ਅਸੀਂ ਸੋਚਦੇ ਹੋਵਾਂਗੇ ਕਿ ਅੱਗੇ ਵਾਲੀ ਨੰਬਰ ਪਲੇਟ ਦੇ ਉੱਤੇ ਸਾਡੇ ਮਿੱਟੀ ਲੱਗੀ ਆ, ਘੱਟਾ ਲੱਗਿਆ, ਨਹੀਂ ਪੜ੍ਹਿਆ ਗਿਆ ਜਾਂ ਕਿਵੇਂ ਆ। ਤਾਂ ਜੇ ਤੁਹਾਨੂੰ ਦੱਸ ਦਈਏ ਕਿ ਨੰਬਰ ਪਲੇਟ ਦੇ ਉੱਤੇ ਇੱਕ ਸਟਿੱਕਰ ਲੱਗਾ ਹੁੰਦਾ, ਉਹ ਤੁਹਾਡੇ ਉਸ ਨੰਬਰ ਨੂੰ ਕੈਚ ਕਰਦਾ। ਤੇ ਜੇ ਪਿਛਲੇ ਬੰਨੇ ਦੀ ਗੱਲ ਕਰਦੇ ਆ ਤਾਂ ਕੁਝ ਕੈਮਰੇ ਪਿਛਲੇ ਬੰਨੇ ਲੱਗੇ ਆ, ਉਹ ਪਿਛਲੇ ਵਾਲੀ ਨੰਬਰ ਪਲੇਟ ਜਿਹੜੀ ਆ ਉਹ ਸਕੈਨ ਹੋ ਜਾਂਦੀ ਆ। ਇਸ ਤਰ੍ਹਾਂ ਚੰਡੀਗੜ੍ਹ ਦੀ ਸੇਫਟੀ ਕੀਤੀ ਜਾ ਰਹੀ ਆ। ਤਾਂ ਬਹੁਤ ਸਾਰੇ ਪੰਜਾਬ ਦੇ ਵਿੱਚ ਦਾਅਵੇ ਕੀਤੇ ਜਾਂਦੇ ਸੀ ਕਿ ਪੰਜਾਬ ਨੂੰ ਕੈਮਰਿਆਂ ਨਾਲ ਲੈਸ ਕੀਤਾ ਜਾਵੇਗਾ, ਪੰਜਾਬ ਬਿਲਕੁਲ ਸੇਫ ਕੀਤਾ ਜਾਵੇਗਾ, ਲੇਕਿਨ ਕੈਮਰੇ ਪੰਜਾਬ ਤਾਂ ਬੜੀ ਦੂਰ ਹੈ, ਪੰਜਾਬ ਬਹੁਤ ਵੱਡਾ, ਲੇਕਿਨ ਪੰਜਾਬ ਦੇ ਇੱਕ ਸ਼ਹਿਰ ਦੇ ਵਿੱਚ ਵੀ ਪ੍ਰੋਪਰ ਤੁਹਾਨੂੰ ਕੈਮਰੇ ਨਹੀਂ ਮਿਲਣਗੇ। ਤਾਂ ਹੁਣ ਇੱਥੇ ਚੰਡੀਗੜ੍ਹ ਵਿੱਚ ਦੱਸ ਦਈਏ ਕਿ ਅਸੀਂ ਇਸ ਚੌਂਕ ਦੇ ਵਿੱਚ ਖੜ੍ਹੇ ਆ ਤੇ ਜਿਵੇਂ ਇਸ ਚੌਂਕ ਤੋਂ ਚੱਲਦੇ ਆ, ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਤਾਂ ਇੱਥੋਂ ਨਿਕਲ ਕੇ ਅਸੀਂ ਜਦੋਂ ਗਾਂਹ ਨੂੰ ਜਾਂਦੇ ਆ ਤਾਂ ਅੱਗੇ ਸਾਨੂੰ ਫਿਰ ਕੈਮਰੇ ਮਿਲਦੇ ਆ। ਉਹ ਬਿਨਾਂ ਚੌਂਕ ਤੋਂ ਆ, ਬਿਨਾਂ ਰੈੱਡ ਲਾਈਟ ਤੋਂ ਆ, ਰੋਡ ਦੇ ਸੈਂਟਰ ਵਿੱਚ ਲੱਗੇ ਹੋਏ ਆ। ਹਰ ਤਰ੍ਹਾਂ ਦੇ ਕੈਮਰੇ ਹਰ ਰੋਡ ਦੇ ਉੱਤੇ। ਜ਼ਿਆਦਾਤਰ ਤੁਹਾਨੂੰ ਇਹ ਭੁਲੇਖਾ ਹੀ ਰਹੇਗਾ ਕਿ ਸ਼ਾਇਦ ਅਸੀਂ ਕੈਮਰਿਆਂ ਤੋਂ ਨਿਕਲ ਆਏ ਆ, ਤਾਂ ਅੱਗੇ ਫਿਰ ਤੁਹਾਨੂੰ ਕੈਮਰੇ ਮਿਲਣਗੇ। ਤਾਂ ਇੱਥੇ ਦੱਸ ਦਈਏ ਕਿ ਕ੍ਰਾਈਮ ਬਹੁਤ ਘੱਟ ਹੈ, ਕ੍ਰਾਈਮ ਦਾ ਕੋਈ ਵੀ ਕਿਹੋ ਜਿਹਾ ਸੁਨੇਹਾ ਸੁਣਨ ਨੂੰ ਬਹੁਤ ਘੱਟ ਮਿਲਦਾ। ਜੇ ਖਬਰਾਂ ਦੀ ਗੱਲ ਕਰਦੇ ਆ ਤਾਂ ਅਸੀਂ ਖਬਰਾਂ ਵੀ ਬਹੁਤ ਘੱਟ ਵੇਖਦੇ ਆ ਜੋ ਚੰਡੀਗੜ੍ਹ ਵਿੱਚ ਕ੍ਰਾਈਮ ਨਾਲ ਰਿਲੇਟਡ ਹੁੰਦੀਆਂ। ਤਾਂ ਇੱਥੇ ਇਹ ਜਾਣਕਾਰੀ ਤੁਹਾਡੇ ਵਾਸਤੇ ਬਹੁਤ ਵਧੀਆ ਕਿ ਤੁਸੀਂ ਕਦੇ ਵੀ ਚੰਡੀਗੜ੍ਹ ਵਿੱਚ ਆਉਂਦੇ ਹੋ ਤਾਂ ਚੰਡੀਗੜ੍ਹ ਵਿੱਚ ਆ ਕੇ ਤੁਹਾਨੂੰ ਇਹ ਜ਼ਰੂਰ ਵੇਖਣ ਨੂੰ ਮਿਲ ਜਾਏਗਾ ਕਿ ਜਦੋਂ ਕਦੀ ਤੁਸੀਂ ਚੰਡੀਗੜ੍ਹ 'ਚ ਆਏ ਹੋ ਤਾਂ ਤੁਸੀਂ ਇਹ ਮਤ ਸੋਚਣਾ ਕਿ ਇਹ ਕੈਮਰੇ ਜਿਹੜੇ ਅਸੀਂ ਨਿਕਲ ਗਏ ਆ, ਅੱਗੇ ਜਾ ਕੇ ਅਸੀਂ ਸਪੀਡ ਵੱਧ ਕਰ ਸਕਦੇ ਆ, ਅੱਗੇ ਜਾ ਕੇ ਅਸੀਂ ਡਬਲ ਸਪੀਡ ਕਰ ਲਵਾਂਗੇ। ਇੱਦਾਂ ਨਹੀਂ ਹੋਣਾ। ਅੱਗੇ ਵੀ ਤੁਹਾਡੇ ਕੈਮਰੇ ਲੱਗੇ, ਅਗਲੀਆਂ ਲਾਈਟਾਂ ਤੇ ਵੀ ਲੱਗੇ ਆ ਤੇ ਲਾਈਟਾਂ ਚੌਂਕਾਂ ਤੋਂ ਬਿਨਾਂ ਵੀ ਲੱਗੇ ਆ। ਤਾਂ ਫਿਰ ਅਸੀਂ ਗੱਲ ਪੁਲਿਸ ਦੀ ਕਰ ਦਈਏ ਕਿ ਪੁਲਿਸ ਵੀ ਥਾਂ ਥਾਂ ਤੇ ਆਪਣੇ ਕੈਮਰੇ ਲੈ ਕੇ ਬੈਠੀ ਹੋਈ ਹੈ। ਇਹ ਦੱਸ ਦਈਏ ਕਿ ਟ੍ਰੈਫਿਕ ਪੁਲਿਸ ਜੋ ਹੈ ਉਹ ਆਪਣੇ ਕੈਮਰੇ ਇੱਕ ਅਲੱਗਾ ਲੈ ਕੇ ਵੀ ਬੈਠੇ ਆ। ਇਹ ਮਤ ਸੋਚੋ ਕਿ ਸਿਰਫ ਤੁਹਾਨੂੰ ਚੌਂਕ ਵਿੱਚ ਰੋਡ ਦੇ ਉੱਤੇ ਲਾਈਟਾਂ ਦੇ ਨਾਲ ਹੀ ਕੈਮਰੇ ਮਿਲਣਗੇ, ਤੁਹਾਨੂੰ ਇਸ ਤੋਂ ਬਿਨਾਂ ਵੀ ਪੁਲਿਸ ਵਾਲੇ ਵੀ ਕੈਮਰੇ ਦੇ ਨਾਲ ਕੈਚ ਕਰ ਰਹੇ ਆ ਔਰ ਚੰਡੀਗੜ੍ਹ ਇਸ ਲਈ ਖੁਸ਼ਹਾਲ ਹੈ। ਤਾਂ ਚੰਡੀਗੜ੍ਹ ਦੇ ਵਿੱਚ ਜੇ ਤੁਸੀਂ ਇਹ ਚੀਜ਼ਾਂ ਨੂੰ ਵੇਖਦੇ ਹੋ, ਅਕਾਊਂਟ ਕਰਦੇ ਹੋ, ਤਾਂ ਤਾਂ ਤੁਸੀਂ ਪਹਿਲੇ ਦਿਨ ਤੋਂ ਬੈਲਟ ਲਗਾਉਣਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਗੱਡੀ ਦੀ ਸਪੀਡ ਘੱਟ ਕਰਨਾ ਸ਼ੁਰੂ ਕਰ ਦਿੰਦੇ ਹੋ।
ਤਾਂ ਇਹੀ ਸਪੀਡ ਜੋ ਹੈ, ਤੁਹਾਡੀ ਲਿਮਟ ਕੈਮਰੇ ਬਣਾ ਕੇ ਰੱਖਦੇ ਆ। ਤੁਹਾਡੀ ਗੱਡੀ ਨਹੀਂ ਲਿਮਟ ਬਣਾਉਂਦੀ, ਤੁਸੀਂ ਨਹੀਂ ਲਿਮਟ ਬਣਾਉਂਦੇ, ਕੈਮਰੇ ਤੁਹਾਡੀ ਗੱਡੀ ਦੀ ਸਪੀਡ ਘੱਟ ਘੱਟ ਕਰਦੇ ਆ, ਇਹ ਸਪੀਡ ਦੇ ਉੱਤੇ ਕੰਟਰੋਲ ਕਰਦੇ ਆ। ਤਾਂ ਇਸ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ, ਪੰਜਾਬ ਵਾਲੀ ਨੂੰ, ਹਿਮਾਚਲ ਵਾਲੀ ਨੂੰ, ਹਰਿਆਣੇ ਵਾਲੀ ਨੂੰ, ਕਿ ਤੁਸੀਂ ਵੀ ਜੋ ਵਾਅਦੇ ਕਰਦੇ ਹੋ ਤਾਂ ਉਸ ਨੂੰ ਪੂਰੇ ਕਰੋ। ਤੁਸੀਂ ਵੀ ਇਸ ਤਰ੍ਹਾਂ ਕੈਮਰੇ ਹਰ ਪਿੰਡ, ਹਰ ਸ਼ਹਿਰ ਤਾਂ ਲਗਾ ਨਹੀਂ ਸਕਦੇ, ਪਰ ਚੌਂਕਾਂ ਵਿੱਚ ਤਾਂ ਲਗਾ ਦਿਓ, ਸੜਕਾਂ ਤੇ ਤਾਂ ਲਗਾ ਦਿਓ, ਇੰਨੀ ਖੇਚਲ ਹੀ ਕਰ ਛੱਡੋ। ਤੁਸੀਂ ਉਦੋਂ ਪੂਰੇ ਵਾਅਦੇ ਕੀਤੇ ਸੀ ਕਿ ਇਹ ਕੁਝ ਹੋਵੇਗਾ, ਲੇਕਿਨ ਅਜੇ ਤੱਕ ਨਹੀਂ ਹੋਇਆ। ਤਾਂ ਹੁਣ ਤੁਸੀਂ ਚੰਡੀਗੜ੍ਹ ਦੀ ਆਵਾਜਾਈ ਵੇਖ ਰਹੇ ਹੋ, ਹਰ ਬੰਦਾ ਇੱਕ ਦੂਸਰੇ ਨੂੰ ਪਹਿਲ ਦਿੰਦਾ ਹੈ। ਜੇ ਕੋਈ ਗੱਡੀ ਇੱਧਰ ਉੱਧਰ ਆ ਜਾਂਦੀ ਆ ਤਾਂ ਅਗਲੀ ਗੱਡੀ ਵਾਲੇ ਨੂੰ ਉਹ ਪਹਿਲ ਦਿੰਦਾ ਕਿ ਤੁਸੀਂ ਨਿਕਲ ਜਾਓ, ਤਾਂ ਦੂਸਰਾ ਦੂਸਰੀ ਗੱਡੀ ਵਾਲੇ ਨੂੰ ਪਹਿਲ ਦਿੰਦਾ ਕਿ ਤੁਸੀਂ ਨਿਕਲ ਜਾਓ। ਔਰ ਐਕਸੀਡੈਂਟ ਇੱਥੇ ਬਹੁਤ ਘੱਟ ਹੁੰਦੇ ਆ ਕਿਉਂਕਿ ਸਪੀਡ ਲਿਮਟ ਹੈ। ਜਦੋਂ ਸਪੀਡ ਲਿਮਟ ਹੈ ਤਾਂ ਐਕਸੀਡੈਂਟ ਬਿਲਕੁਲ ਘਟ ਜਾਣਗੇ। ਜਿੱਥੇ ਤੁਹਾਨੂੰ ਓਵਰ ਸਪੀਡ ਮਿਲ ਜਾਂਦੀ ਆ, ਜਿੱਥੇ ਹਾਈਵੇ ਤੁਹਾਨੂੰ ਫਾਸਟ ਮਿਲ ਜਾਂਦੇ ਆ, ਤਾਂ ਉੱਥੇ ਜਾ ਕੇ ਤੁਹਾਡਾ ਜਿਹੜਾ ਐਕਸੀਡੈਂਟ ਹੋਣ ਦਾ ਖਤਰਾ ਉਹ ਵੱਧ ਜਾਂਦਾ ਹੈ, ਕਿਉਂਕਿ ਚਾਂਸ ਬਹੁਤ ਹੋ ਜਾਂਦੇ ਆ। ਤੁਹਾਡੀ ਸਪੀਡ ਜ਼ਿਆਦਾ ਹੁੰਦੀ ਆ, ਅਚਨਚੇਤ ਤੁਹਾਡੇ ਰੋਡ ਦੇ ਉੱਤੇ ਤੁਹਾਡੀ ਗੱਡੀ ਦੇ ਅੱਗੇ ਕੋਈ ਜਾਨਵਰ ਵੀ ਆ ਸਕਦਾ ਹੈ, ਕੋਈ ਅਣਜਾਣ ਵਿਅਕਤੀ ਵੀ ਕਨਵੈਂਸ ਲੈ ਕੇ ਆ ਸਕਦਾ ਹੈ। ਤਾਂ ਚੰਡੀਗੜ੍ਹ ਵਿੱਚ ਜੇ ਅਣਜਾਣ ਦੀ ਗੱਲ ਕਰੋ ਤਾਂ ਉਹ ਇੱਥੇ ਬਿਲਕੁਲ ਘੱਟ ਮਿਲਣਗੇ। ਪਹਿਲੇ ਡਰਾਈਵਿੰਗ ਸਕੂਲ 'ਚ ਜਾਣਗੇ, ਸਿੱਖਣਗੇ, ਫਿਰ ਉਹ ਅੱਗੇ ਰੋਡ ਤੇ ਆਉਣਗੇ। ਤਾਂ ਇਸੇ ਤਰ੍ਹਾਂ ਇੱਥੇ ਰੂਲ ਮੁਤਾਬਕ ਸਭ ਕੁਝ ਚੱਲਦਾ ਹੈ। ਤਾਂ ਇਹ ਚੰਡੀਗੜ੍ਹ ਦੇ ਤੁਹਾਨੂੰ ਪੂਰੇ ਕੈਮਰਿਆਂ ਬਾਰੇ ਦੱਸ ਦਿੱਤਾ। ਇਸ ਬਾਰੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੀ ਜਾਣਕਾਰੀ ਵੀ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਚੰਡੀਗੜ੍ਹ।